ਸਮਾਜਿਕ ਨਿਆਂ ਤੇ ਅਧਿਕਾਰਤਾ ਮੰਤਰਾਲੇ ਤੇ ਡਾਕਟਰ ਅੰਬੇਡਕਰ ਫਾਊਂਡੇਸ਼ਨ ਦੇ ਮੈਂਬਰ ਮਨਜੀਤ ਬਾਲੀ ਦਲਿਤਾਂ ਨਾਲ ਸੰਬੰਧਿਤ ਕੇਸਾਂ ਦੀ ਸੁਣਵਾਈ ਲਈ ਹੁਸ਼ਿਆਰਪੁਰ ਪੁੱਜੇ, ਜਿੱਥੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ 'ਚ ਦਲਿਤਾਂ ਤੇ ਅੱਤਿਆਚਾਰ ਲਗਾਤਾਰ ਵਧ ਰਹੇ ਹਨ ਅਤੇ ਪੁਰਾਣੇ ਕੇਸਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਲੀ ਹੁਣੀ ਦੱਸਿਆ ਕਿ ਅਜਿਹਾ ਇੱਕ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਹੈ, ਜਿਸ ਵਿੱਚ ਕਰੀਬ 1.5 ਸਾਲ ਪਹਿਲਾਂ ਭੀਮ ਨਗਰ ਹੁਸ਼ਿਆਰਪੁਰ ਦੇ ਵਸਨੀਕ ਜਸਵੀਰ ਸਿੰਘ ਨੂੰ ਜਾਤੀ ਸੂਚਕ ਸ਼ਬਦ ਕਹੇ ਗਏ ਸਨ ਅਤੇ ਅੱਜ ਤੱਕ ਉਸ ਨੂੰ ਇਨਸਾਫ ਨਹੀਂ ਮਿਲਿਆ ਹੈ। ਮਨਜੀਤ ਬਾਲੀ ਨੇ ਦੱਸਿਆ ਕਿ ਪੀੜਤ ਧਿਰ ਨੇ ਹੁਣ ਇਸ ਮਾਮਲੇ ਸੰਬੰਧੀ ਉਹਨਾਂ ਨੂੰ ਸ਼ਿਕਾਇਤ ਕੀਤੀ ਅਤੇ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਨੇ ਵੀ ਨੋਟਿਸ ਲਿਆ। ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਚਾਰ-ਚਾਰ ਰਿਮਾਈਂਡਰ ਵੀ ਭੇਜੇ ਗਏ, ਗਵਾਹਾਂ ਦੇ ਬਿਆਨਾਂ ਵੀ ਹੋ ਚੁੱਕੇ ਹਨ, ਪਰ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਬਾਲੀ ਹੁਣੀ ਪੀੜਤ ਜਸਵੀਰ ਸਿੰਘ ਦੇ ਪਰਿਵਾਰ ਨੂੰ ਵੀ ਮਿਲੇ ਅਤੇ ਉਹਨਾਂ ਨੂੰ ਪਤਾ ਲੱਗਾ ਕਿ ਰੰਜਨ ਕੁਮਾਰ ਪੱਪੂ ਅਤੇ ਵਿਸ਼ਵਾਮਿੱਤਰ ਪਾਂਡੇ ਨਗਰ ਨਿਗਮ ਹੁਸ਼ਿਆਰਪੁਰ ਦੀ ਸਰਕਾਰੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਫੈਕਟਰੀ ਚਲਾ ਰਹੇ ਹਨ, ਜਿਸ ਦੀ ਉਹਨਾਂ ਨੇ ਬਿਜਲੀ ਵਿਭਾਗ ਨੂੰ ਸ਼ਿਕਾਇਤ ਵੀ ਕੀਤੀ ਸੀ ਅਤੇ ਬਿਜਲੀ ਵਿਭਾਗ ਨੇ ਉਹਨਾਂ ਦੇ ਕਨੈਕਸ਼ਨ ਵੀ ਕੱਟ ਦਿੱਤੇ ਸੀ। ਪਰ ਨਜਾਇਜ਼ ਕਬਜ਼ਿਆਂ ਦੇ ਇਸ ਮਾਫੀਏ ਨੇ ਪੈਸੇ ਦੇ ਜ਼ੋਰ ਤੇ ਮੁੜ ਬਿਜਲੀ ਦੇ ਕਨੈਕਸ਼ਨ ਆਰਜ਼ੀ ਤੌਰ ਤੇ ਬਹਾਲ ਕਰਵਾ ਲਏ ਸਨ, ਜੋ ਅੱਜ ਤੱਕ ਜਾਰੀ ਹਨ, ਜਿਸ ਕਾਰਨ ਉਕਤ ਨਜਾਇਜ਼ ਕਬਜ਼ਾਕਾਰਾਂ ਨੇ ਜਸਵੀਰ ਦੀ ਜਾਤੀ ਸੰਬੰਧੀ ਗੰਦੀਆਂ ਗਾਲਾਂ ਅਤੇ ਭੱਦੀ ਭਾਸ਼ਾ ਦੀ ਵਰਤੋਂ ਕੀਤੀ, ਜਿਸ ਦੀ ਸ਼ਿਕਾਇਤ ਉਸਨੇ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੂੰ ਕੀਤੀ ਸੀ, ਪਰ ਉਸ ਦੀ ਸੁਣਵਾਈ ਨਹੀਂ ਹੋਈ। ਬਾਲੀ ਜੀ ਨੇ ਕਿਹਾ ਕਿ ਜਲਦੀ ਹੀ ਇਸ ਮਾਮਲੇ ਦੀ ਸੁਣਵਾਈ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਅਤੇ ਉਹਨਾਂ ਦੇ ਮੰਤਰਾਲੇ ਵਿੱਚ ਕੀਤੀ ਜਾਵੇਗੀ ਅਤੇ ਅਧਿਕਾਰੀਆਂ ਤੋਂ ਕਾਰਵਾਈ ਵਿੱਚ ਦੇਰੀ ਅਤੇ ਕਾਰਵਾਈ ਨਾ ਹੋਣ ਦਾ ਕਾਰਨ ਪੁੱਛਿਆ ਜਾਵੇਗਾ।
ਕਮਿਸ਼ਨ ਵੱਲੋਂ ਵੀ, ਸੈਂਟਰ ਜਿਹੜਾ ਨੈਸ਼ਨਲ ਕਮਿਸ਼ਨ ਹੈ, ਦੇ ਵੱਲੋਂ ਵੀ ਰਿਮਾਈਂਡਰ ਭੇਜੇ ਗਏ ਆ ਤੇ ਨੋਟਿਸ ਭੇਜੇ ਗਏ ਆ ਚਾਰ ਪੰਜ, ਲੇਕਿਨ ਉਹ SPD ਦੇ ਕੋਲ ਜਿਹੜਾ ਪੈਂਡਿੰਗ ਹੈ, ਕਾਫੀ ਸਮੇਂ ਤੋਂ ਜਿਹੜੇ ਦਰਖਾਸਤ ਕਰਤਾ ਹੈਗੇ ਆ, ਉਹ ਚੱਕਰ ਲਗਾ ਰਹੇ ਆ। ਜੋ ਉਹਨਾਂ ਦੇ ਬਿਆਨ ਹੈ, ਜੋ ਉਹਨਾਂ ਦੇ ਵਿਊ ਹੈਗੇ ਆ, ਉਹਨਾਂ ਨੇ ਦੱਸਿਆ ਕਿ ਸਾਨੂੰ ਜੋ ਅਸੀਂ ਚਾਹੁੰਦੇ ਹਾਂ, ਜੋ ਸਾਡੇ ਨਾਲ ਹੋਇਆ, ਕੁਛ ਲੋਕਾਂ ਨੇ ਇੱਕ ਤਾਂ ਉਹਨਾਂ ਦੇ ਉੱਪਰ ਗਲਤ ਪਰਚਾ ਕਰਾ ਦਿੱਤਾ ਸੀ, ਪ੍ਰਸ਼ਾਸਨ ਦੇ ਵੀ ਧਿਆਨ ਦੇ ਵਿੱਚ ਹੈ, ਪਰ ਉਹਨੂੰ ਅਣਗੌਲਿਆ ਕੀਤਾ ਜਾ ਰਿਹਾ ਤੇ ਜਿਹੜਾ ਉਹਨਾਂ ਦੇ ਨਾਲ ਜਾਤੀ ਸੂਚਕ ਸ਼ਬਦ ਬੋਲੇ ਆ, ਜਿਹੜੇ SC act ਲੱਗਣਾ, ਉਹ ਹਜੇ ਤੱਕ ਲੱਗਾ ਨਹੀਂ। ਔਰ ਅੱਜ ਸਪੈਸ਼ਲ ਇਸੇ ਵਿਸ਼ੇ ਤੇ ਮੈਂ ਆਇਆ ਕਿ ਇੱਕ ਤਾਂ ਜਿਹੜੇ ਸਾਡੇ ਜਸਵੀਰ ਸਿੰਘ ਦੇ ਉਹਨਾਂ ਵੱਲੋਂ ਕੰਪਲੇਂਟ ਆਈ ਸੀ ਐਡਵੋਕੇਟ ਸੁਖਰੀਤ ਜੀ ਉਹਨਾਂ ਵੱਲੋਂ, ਇਹਨਾਂ ਦੇ ਨਾਲ ਜੋ ਵੀ ਅਨਿਆਂ ਹੋਇਆ ਆ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਨਿਆਂ ਮਿਲੇ। ਸਾਡਾ ਜਿਹੜਾ ਮਹਿਕਮਾ ਆ, ਸਮਾਜਿਕ ਨਿਆਂ ਤੇ ਅਧਿਕਾਰਤਾ ਮੰਤਰਾਲਾ ਪੂਰੀ ਤਰ੍ਹਾਂ ਨਾਲ ਹੈ। ਕੋਈ ਵੀ ਜਿਹੜਾ ਵਿਅਕਤੀ ਆ ਜਿਹਦੇ ਨਾਲ ਨਾ ਇਨਸਾਫੀ ਹੁੰਦੀ ਆ, ਉਹਦੇ ਇਨਸਾਫ ਦੇ ਲਈ ਸਾਡੀ ਜਿਹੜੀ ਸਰਕਾਰ ਆ, ਸਾਡਾ ਪ੍ਰਸ਼ਾਸਨ ਆ ਨੂੰ ਜਿਹੜਾ ਆ ਅਸੀਂ ਉਹਨਾਂ ਵੀ ਬੈਠ ਕੇ ਡਿਸਕਸ ਕਰਾਂਗੇ ਇਹਦੇ ਬਾਰੇ, ਉਹਨਾਂ ਨੂੰ ਹਦਾਇਤਾਂ ਵੀ ਕਰਾਂਗੇ ਕਿ ਜਿਹੜੇ ਆ ਸਾਡੇ ਕੋਲ ਦਰਖਾਸਤ ਆ ਰਹੀਆਂ, ਇੱਥੇ ਜੋ ਵੀ ਕਮੀਆਂ ਹੈਗੀਆਂ ਉਹ ਦੂਰ ਕੀਤੀਆਂ ਜਾਣ ਤੇ ਪ੍ਰੋਪਰ ਜਿਹੜਾ ਆ ਉਹ ਉਹਨਾਂ ਨੂੰ ਇਨਸਾਫ ਵਾਸਤੇ ਜੋ ਵੀ ਉਹਨਾਂ ਦੇ ਜੋ ਬਣਦਾ ਆ, ਜੇ ਕੋਈ ਧਾਰਾਵਾਂ 'ਚ ਕਮੀ ਰਹਿੰਦੀ ਉਹ ਪੂਰੀਆਂ ਕੀਤੀਆਂ ਜਾਣ।
ਸਰ, ਮੈਟਰ ਪੂਰਾ ਕੀ ਹੈ?
ਸਰ, ਮੈਟਰ ਕੀ ਹੈ? ਮੈਟਰ ਕੀ ਹੈ ਮਤਲਬ? ਹਾਂਜੀ, ਕੇਸ ਕੀ ਸੀ?
ਉਹਨਾਂ ਜਾਤੀ ਸੂਚਕ ਸ਼ਬਦ ਬੋਲੇ ਸੀ।
ਕਿਹਨੇ ਬੋਲੇ ਸੀ ਸਰ ਨਾਮ?
ਉਹ ਕੋਈ ਬਜਰੰਗੀ ਕੀ ਨਾ ਜੀ, ਵਿਸ਼ਵਾਮਿੱਤਰ ਪਾਂਡੇ ਨਾਲ ਕੀਤੀ ਸੀ,
ਵਿਸ਼ਵਾਮਿੱਤਰ ਪਾਂਡੇ ਔਰ ਪੱਪੂ ਰੰਜਨ, ਰੰਜਨ ਕੁਮਾਰ ਪੱਪੂ, ਦੋ ਵਿਅਕਤੀ ਸੀਗੇ।
ਜਿਨ੍ਹਾਂ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਗਏ ਔਰ ਉਹ ਦੇ ਨਾਲ ਜਿਹੜਾ ਰੇਪ ਹੋਇਆ, ਉਹਨੂੰ ਝਾਂਸਾ ਦਿੱਤਾ ਗਿਆ ਕਿ ਤੇਰੇ ਨਾਲ ਵਿਆਹ ਕਰਾ ਦੇ। ਕੋਈ ਵਿਅਕਤੀ ਸੀਗਾ ਸੰਦੀਪ ਮਹਿਤਾ, ਉਹਦੇ ਵੱਲੋਂ ਕਾਫੀ ਸਮੇਂ ਤੋਂ ਉਹਦੇ ਨਾਲ ਲਾਰੇ ਲੱਪੇ ਲਾਉਂਦਾ ਰਿਹਾ ਵੀ ਤੇਰੇ ਨਾਲ ਵਿਆਹ ਮੈਂ ਕਰਵਾਉਣਾ, ਤੇ ਪਰ ਉਹਦਾ ਸ਼ੋਸ਼ਣ ਕਰਦਾ ਰਿਹਾ ਤੇ ਉਹਦੇ ਨਾਲ ਉਹਦੇ ਪਰਿਵਾਰ ਨੂੰ ਵੀ ਸਾਰਾ ਪਤਾ ਆ ਕਿ ਉਹਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ, ਉਹਨੂੰ ਗਾਲੀ ਗਲੋਚ ਕੀਤਾ ਗਿਆ, ਜਾਤੀ ਤੌਰ 'ਤੇ ਪਰੇਸ਼ਾਨ ਕੀਤਾ ਗਿਆ। ਪਰ ਪ੍ਰਸ਼ਾਸਨ ਵੱਲੋਂ ਜੋ ਧਾਰਾਵਾਂ ਚਾਹੀਦੀਆਂ ਸੀ ਉਹ ਪ੍ਰੋਪਰ ਲੱਗੀਆਂ ਨਹੀਂ। ਜਿਹੜਾ ਰੇਪ ਕੇਸ, ਜਿਹੜਾ ਰੇਪ ਦੀ ਧਾਰਾ ਤਾਂ ਲੱਗ ਗਈ, ਜਿਹੜਾ ਉਹਦੇ 'ਚ SC act ਲੱਗਣਾ ਸੀ ਉਹ ਨਹੀਂ ਲਗਾਇਆ ਗਿਆ। ਜਿਹਨੂੰ ਜਾਤੀ ਸੂਚਕ ਸ਼ਬਦ ਬੋਲੇ 'ਚ ਕਈ ਗੱਲਾਂ ਹੈਗੀਆਂ ਆ, ਉਹਦੇ ਬਾਰੇ ਅਸੀਂ ਅੱਜ ਆਏ ਸੀ ਵੀ ਜਿਹੜੇ ਉਸ ਲੜਕੀ ਨੂੰ ਵੀ ਇਨਸਾਫ ਮਿਲੇ ਤੇ ਉਹ ਲੜਕੀ ਜਿਹੜਾ ਆ।
ਸਰ, ਇਸ ਮੈਟਰ 'ਚ ਸੁਣਨ ਚ ਆਇਆ ਸੀ ਕਿ ਲੜਕੀ ਦਾ ਸ਼ੋਸ਼ਣ ਕਰਕੇ ਉਹਨੇ ਕਾਫੀ ਲੱਖਾਂ ਰੁਪਏ ਵੀ ਲੜਕੀ ਕੋਲ ਲਿੱਤੇ ਨੇ ਜੀ।
ਹਾਂ ਬਿਲਕੁਲ, ਉਹ ਇੱਕ ਜਿਹੜੀ ਉਹ ਧਾਰਾ ਉਹ ਵੀ ਨਹੀਂ ਲੱਗੀਆਂ, ਜਿਹੜਾ ਕਹਿੰਦਾ 420 ਕੀਤੀ ਆ, 2 ਲੱਖ ਰੁਪਇਆ, 2-2.5 ਲੱਖ ਰੁਪਇਆ ਜਿਹੜਾ ਉਹਨੇ ਉਹਦੇ ਲੈ ਵੀ ਲਿਆ ਲੜਕੀ ਤੋਂ, ਉਹਨੂੰ
ਇਸ ਬਾਬਤ ਸਰ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਦੋਨਾਂ ਕੇਸਾਂ ਬਾਰੇ ਕਿਸੇ ਨੇ?
ਕਾਫੀ ਬਦਨਾਮ ਕੀਤਾ ਗਿਆ। ਮੇਰੀ ਗੱਲ ਹੋਈ, ਪ੍ਰਸ਼ਾਸਨ ਅਧਿਕਾਰੀ ਕਹਿੰਦੇ ਅਸੀਂ ਆ ਰਹੇ ਹਾਂ, ਤੇ ਜੇਕਰ ਉਹਨਾਂ ਨੂੰ ਪ੍ਰਸ਼ਾਸਨ, ਉਹਦੇ ਵਿੱਚ ਇੱਕ ਹੋਰ ਗੱਲ ਸਾਹਮਣੇ ਆਈ ਆ ਜੋ ਮੈਨੂੰ ਅੱਜ ਹੀ ਪਤਾ ਲੱਗੀ ਆ ਕਿ ਉਸ ਲੜਕੀ ਨੇ ਇੱਕ ਕੋਈ ਇੱਥੇ ਕੋਈ DSP ਆ, ਕੀ ਨਾਂ ਸੀ ਉਹਦਾ, ਬ੍ਰਿਜ ਮੋਹਨ, ਉਹਨੇ ਬੜੀ ਮੰਦੀ ਭਾਸ਼ਾ ਬੋਲੀ ਆ, ਉਹਨੂੰ ਬੁਲਾ ਕੇ ਟੌਰਚਰ ਕੀਤਾ ਗਿਆ।
ਬ੍ਰਿਜ ਮੋਹਨ।
ਪਹਿਲਾਂ ਤਾਂ ਬੜੀ ਵਧੀਆ ਗੱਲ ਸੁਣੀ, ਬਾਅਦ ਵਿੱਚ ਪਤਾ ਨਹੀਂ ਯਾਰ ਦੂਜੀ ਪਾਰਟੀ ਨਾਲ ਮਿਲੀ ਭੁਗਤ ਹੋ ਸਕਦੀ ਆ, ਜੋ ਸਾਨੂੰ ਲੱਗ ਰਿਹਾ। ਉਹਦੇ ਨਾਲ ਉਸ ਲੜਕੀ ਨੂੰ ਉਹਨੇ ਉਹ ਜਿਹੜੀ ਗੱਲ ਨਹੀਂ ਕਹਿਣੀ ਉਹ ਵੀ ਕਹਿ ਦਿੱਤੀ ਆ। ਮੈਂ ਆਪਣੇ ਮੂੰਹੋਂ, ਚਲੋ ਸਾਡੀ ਧੀ ਭੈਣ ਆ, ਸਾਡਾ ਸਮਾਜ ਆ, ਜਿਹੜੀਆਂ ਗੱਲਾਂ ਉਹਨਾਂ ਨਾਲ ਹੋਈਆਂ ਆ ਉਹ ਤੁਸੀਂ ਆਪ ਵੀ ਉਹ ਪੁੱਛ ਸਕਦੇ ਆ। ਅਸੀਂ ਉਹ DSP ਦੇ ਖਿਲਾਫ ਵੀ ਜਿਹੜਾ ਆ ਉਹ ਅਸੀਂ ਕਾਰਵਾਈ ਕਰਾਵਾਂਗੇ।
ਸਰ, ਲੱਗਦਾ ਨਹੀਂ ਪੰਜਾਬ ਸਰਕਾਰ ਇੰਨਾ ਕਹਿ ਰਹੀ ਕਿ ਅਸੀਂ ਭ੍ਰਿਸ਼ਟ ਨਹੀਂ ਕਰ, ਭ੍ਰਿਸ਼ਟਾਚਾਰ ਰੋਕ ਰਹੇ, ਪਰ ਅੱਗੇ ਤੋਂ ਜ਼ਿਆਦਾ ਵੱਧ ਗਿਆ ਹੈ।
ਦੇਖੋ, ਜਦੋਂ ਦੀ ਆਮ ਪਾਰਟੀ ਦੀ ਸਰਕਾਰ ਆਈ ਆ ਉਸ ਟਾਈਮ ਸਮੇਂ ਤੋਂ ਪਹਿਲਾਂ ਤਾਂ ਜਿਹੜਾ ਗੈਂਗਸਟਰ ਜਿਹੜਾ ਵਧਿਆ, ਆਏ ਦਿਨ ਕਾਂਡ ਹੁੰਦੇ ਆ, ਗੋਲੀ ਕਿਤੇ ਚੱਲ ਗਈ, ਕਿਤੇ ਬੰਦੇ ਮਰ ਗਏ, ਬਹੁਤ ਜਿਹੜਾ ਆ ਜੋ ਮਤਲਬ ਸ਼ਾਂਤੀ ਜਿਹੜੀ ਅਸੀਂ ਚਾਹੁੰਦੇ ਸੀ ਪੰਜਾਬ ਦੇ ਅੰਦਰ, ਉਹ ਨਹੀਂ ਹੋਈ, ਜੋ ਉਹਨਾਂ ਨੇ ਲਾਰੇ ਲਾ ਕੇ ਲੋਕਾਂ ਤੋਂ ਵੋਟਾਂ ਲਈਆਂ। ਪਰ ਇਸ ਵੇਲੇ ਜਿੰਨਾ ਵੀ ਮਾਹੌਲ ਖਰਾਬ ਹੋਇਆ, ਇਹ ਆਮ ਪਾਰਟੀ ਸਰਕਾਰ ਵੇਲੇ ਹੋਇਆ। ਉਸ ਤੋਂ ਬਾਅਦ ਭ੍ਰਿਸ਼ਟਾਚਾਰ ਕਹਿੰਦੇ ਖਤਮ ਕਰਾਂਗੇ। ਭ੍ਰਿਸ਼ਟਾਚਾਰ ਤੁਸੀਂ ਸਾਰੇ ਸਿਆਣੇ ਹੋ, ਮੈਨੂੰ ਦੱਸਣ ਦੀ ਲੋੜ ਨਹੀਂ। ਜਿਹੜਾ ਕੰਮ 10 ਰੁਪਏ ਹੁੰਦਾ, 10,000 'ਚ ਹੁੰਦਾ ਹੈ। ਇਸ ਕਰਕੇ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਕੁਛ ਕਮੀਆਂ ਰਹਿ ਗਈਆਂ ਹੈਗੀਆਂ ਤੇ ਪ੍ਰਸ਼ਾਸਨ ਜਿਹੜੇ ਕੰਮ ਹੈ ਲੋਕਾਂ ਦੇ, ਕਾਫੀ ਕੰਮ ਜਿਹੜੇ ਰੁਕੇ ਹੋਏ ਆ, ਕੰਮ ਕਰ ਨਹੀਂ ਰਹੇ ਸਰਕਾਰ। ਤੇ ਭ੍ਰਿਸ਼ਟਾਚਾਰ ਜਿਹੜਾ ਹਰ ਖੇਤਰ ਵਿੱਚ ਜਿਹੜਾ ਹਰ
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।